ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬਜ਼ੁਰਗ ਇੱਥੇ ਸਾਡੇ ਕੋਲ ਆਇਆ, ਇਹ ਦਿਮਾਗੀ ਤੌਰ ਤੇ ਅਪਸੈਟ ਆ ਤੇ ਇਹ ਆਪਣਾ ਪਿੰਡ ਜੰਡਿਆਲੇ ਕੋਲ ਖੇਲਾ ਦੱਸਦਾ ਏ। ਇਹ ਭਾਊ ਜੀ ਨੂੰ ਪੁੱਛ ਲੈਂਦੇ ਵੀ ਪਿੰਡ ਕਿਹੜਾ। ਭਾਊ, ਪਿੰਡ ਕਿਹੜਾ ਤੁਹਾਡਾ?
ਖੇਲਾ।
ਖੇਲਾ ਪਿੰਡ ਕਿੱਥੇ ਪੈਂਦਾ ਏ? ਕਿਹਦੇ ਲਾਗੇ ਪੈਂਦਾ ਏ?
ਜੰਡਿਆਲੇ।
ਇਹ ਜੰਡਿਆਲੇ ਲਾਗੇ ਆਪਣਾ ਪਿੰਡ ਦੱਸਦਾ ਏ। ਤੇ ਇਹ ਵਿਚਾਰਾ ਬਜ਼ੁਰਗ ਘੁੱਸ ਗਿਆ ਏ ਆਪਣੇ ਪਰਿਵਾਰ ਤੋਂ। ਦੋ ਲੜਕੇ ਦੱਸਦਾ ਏ ਤੇ ਇੱਕ ਗੁੱਡੀ ਦੱਸਦਾ ਏ। ਤੇ ਇਹ ਆਪਣਾ ਸਬੰਧ ਖੇਤੀਬਾੜੀ ਨਾਲ ਦੱਸਦਾ ਏ ਕਿ ਅਸੀਂ ਜ਼ਿਮੀਂਦਾਰ ਪਰਿਵਾਰ ਤੋਂ ਆ। ਤੇ ਜ਼ਿਮੀਂਦਾਰ ਪਰਿਵਾਰ ਤੋਂ ਇਹ ਆਪਣਾ ਪਿੰਡ, ਜ਼ਿਮੀਂਦਾਰ ਪਰਿਵਾਰ ਤੋਂ ਆਪਣਾ ਦੱਸਦਾ ਏ ਕਿ ਸਬੰਧ ਰੱਖਦਾ ਏ। ਤੇ ਇਹ ਕੰਬੋ ਜਾਤ ਪੁੱਛਿਆ ਏ ਤੇ ਕੰਬੋ ਜਾਤ ਆਪਣੀ ਦੱਸਦਾ ਏ।
7 ਕਿੱਲੇ ਪੈਲੀ।
ਤੇ ਇਹ 7 ਕਿੱਲੇ ਆਪਣੀ ਪੈਲੀ ਦੱਸਦਾ ਏ, 6 ਤੋਂ 7 ਕਿੱਲੇ ਇਹ ਬਜ਼ੁਰਗ। ਤੇ ਹੋਰ ਭਾਊ, ਲਾਗੇ ਕੋਈ ਪਿੰਡ ਪੈਂਦਾ ਤੁਹਾਡੇ? ਕੋਈ ਪਿੰਡ ਦੇ ਲਾਗੇ ਕੋਈ ਪਿੰਡ ਹੋਰ ਪੈਂਦਾ ਤੁਹਾਡੇ ਕੋਈ? ਖੇਲੇ ਲਾਗੇ ਕੋਈ ਹੋਰ ਪਿੰਡ?
ਚੌਹਾਨ।
ਚੌਹਾਨ ਪਿੰਡ ਇਹ ਦੱਸਦਾ ਏ ਵੀ ਸਾਡੇ ਪਿੰਡ ਲਾਗੇ ਪੈਂਦਾ ਏ। ਅੱਛਾ, ਤੇ ਨਾਂ ਬਾਪੂ ਜੀ ਕੀ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਨਾਂ ਦੱਸਦਾ ਏ ਜੀ ਆਪਣਾ।
ਪਿਓ ਦਾ ਨਾਂ ਕੀ?
ਤੇ ਪਿਓ ਦਾ ਨਾਂ ਪਤਾ ਏ? ਪਿਓ ਦਾ ਨਾਂ ਕੀ ਆ?
ਮੱਖਣ ਸਿੰਘ।
ਹਾਂਜੀ?
ਮੱਖਣ ਸਿੰਘ।
ਮੱਖਣ।
ਮੱਖਣ ਸਿੰਘ ਆਪਣੇ ਪਿਓ ਦਾ ਨਾਂ ਦੱਸਦਾ ਏ।
ਲੜਕੇ ਦਾ ਨਾਂ?
ਤੇ ਲੜਕੇ ਦਾ ਨਾਂ?
ਹਰਦੇਵ ਸਿੰਘ।
ਹਾਂਜੀ?
ਹਰਦੇਵ ਸਿੰਘ।
ਹਰਦੇਵ ਸਿੰਘ ਆਪਣੇ ਲੜਕੇ ਦਾ ਨਾਂ ਦੱਸਦਾ ਏ।
ਦੂਜਾ?
ਦੂਜੇ ਲੜਕੇ ਦਾ ਨਾਂ?
ਦਲਜੀਤ ਸਿੰਘ।
ਹਾਂਜੀ?
ਦਲਜੀਤ ਸਿੰਘ।
ਦਲਜੀਤ।
ਦਲਜੀਤ ਸਿੰਘ।
ਦਲਜੀਤ ਸਿੰਘ ਆਪਣੇ ਦੂਜੇ ਲੜਕੇ ਦਾ ਨਾਂ ਦੱਸਦਾ ਏ। ਤੇ ਇਹ ਪਿੰਡ ਦਰਾਜਕੇ ਭਿੱਖੀਵਿੰਡ ਤੋਂ 5 ਕਿਲੋਮੀਟਰ ਦੂਰੀ ਤੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ ਏ। ਤੇ ਇਹ ਜਿਸ ਕਿਸੇ ਵੀਰ ਦਾ ਬਜ਼ੁਰਗ ਹੋਵੇ, ਇਹ ਆ ਕੇ ਤੇ ਇੱਥੋਂ ਸਾਡੇ ਕੋਲੋਂ ਖੜ ਸਕਦਾ ਏ। ਮੇਰਾ ਨਾਮ ਮਹਾਂਵੀਰ ਸਿੰਘ ਆ। ਕੰਟੈਕਟ ਨੰਬਰ 8699208004, 8699208004। ਇਹ ਇੱਥੇ ਬਜ਼ੁਰਗ ਸਾਡੇ ਕੋਲ ਆ। ਜੇ ਕਿਸੇ ਵੀਰ ਦੀ ਕੋਈ ਪਛਾਣ ਦੇ ਵਿੱਚ ਆਉਂਦਾ ਏ ਤੇ ਇੱਥੇ ਸਾਡੇ ਕੋਲ ਆ ਕੇ ਇਹ ਖੜ ਸਕਦਾ ਏ। ਇਹ ਬਜ਼ੁਰਗ ਇੱਥੋਂ ਮਤਲਬ ਕਾਹਲਾ ਪੈਂਦਾ ਕਿ ਮੈਂ ਇੱਥੋਂ ਜਾਣਾ ਏ, ਇੱਥੋਂ ਜਾਣਾ ਏ, ਦਿਮਾਗੀ ਤੌਰ ਤੇ ਅਪਸੈਟ ਆ। ਤੇ ਬੇਨਤੀ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ ਜਾਵੇ, ਤਾਂ ਜੋ ਇਹ ਬਜ਼ੁਰਗ ਆਪਣੇ ਘਰ ਪਹੁੰਚ ਜਾਵੇ ਤੇ ਆਪਣਾ ਜੀਵਨ ਬਤੀਤ ਸਹੀ ਤਰੀਕੇ ਨਾਲ ਕਰ ਸਕੇ।
ਇਹ ਬਜ਼ੁਰਗ 8 ਦਿਨਾਂ ਤੋਂ ਭੁੱਖਾ, ਰਾਤੀ ਗੁਰਦੁਆਰੇ ਆਇਆ ਏ ਤੇ ਵਿਚਾਰੇ ਨੇ ਰਾਤੀ ਰੋਟੀ ਖਾਧੀ ਆ। ਹੁਣ ਅਸੀਂ ਚਾਹ ਪਾਣੀ ਪਿਆਉਣ ਲੱਗੇ ਇਹਨੂੰ। ਤੇ ਆਹ ਤੁਹਾਡੇ ਤੇ ਨੰਬਰ ਚਾਲੂ ਆ, ਇਹ ਲੜਕੇ ਨੇ ਦੇ ਦਿੱਤਾ ਏ। ਇਸ ਬਜ਼ੁਰਗ ਦਾ ਵੀਰ ਇਹ ਹੋਵੇ ਤੇ ਖੜ ਸਕਦਾ ਸਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।